ਹਾਂਜੀ, ਕੀ ਹਾਲ ਹੈ ਜੀ? ਠੀਕ ਠਾਕ ਹੈ ਜੀ, ਵਧੀਆ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਉਦੋਂ ਕਿਹਾ ਸੀਗਾ ਵੀ ਆਪਾਂ ਫਿਰ ਵੀਡੀਓ ਨਹੀਂ ਪਾਉਣਾ, ਲੇਕਿਨ ਵੀਡੀਓ ਪਾਉਣਾ ਕਿਵੇਂ ਪੈ ਗਿਆ। ਅਸਲ 'ਚ ਮੈਂ ਟਿਕਟੌਕ ਤੇ ਗਿਆ, ਜਿਸ ਮੁੰਡੇ ਦੇ ਇੱਕ ਮੈਂ ਵੀਡੀਓ ਕੀਤਾ ਸੀਗਾ, ਵੈਸੇ ਆਪਣੇ ਪੇਜ ਤੇ, ਉਹ ਆਪਣੇ ਯੂਟਿਊਬ ਚੈਨਲ ਤੇ ਹੁਣ ਹੈ ਨਹੀਂਗਾ, ਡਿਲੀਟ ਕਰ ਦਿੱਤਾ ਆਪਾਂ ਨੇ ਉਹ। ਤੇ ਜਦ ਮੈਂ ਉਹ ਖੋਲਿਆ ਤੇ ਅਹ, ਅਸਲ ਵਿੱਚ ਖੋਲਿਆ ਕਿਵੇਂ, ਇੱਕ ਪੇਜ ਤੋਂ ਮੈਨੂੰ ਪਤਾ ਲੱਗਾ ਵੀ ਇਹਦਾ ਆਹ ਨਾਮ ਆ ਬੰਦੇ ਦਾ, ਮੁੰਡੇ ਦਾ, ਉਹਦਾ ਇਸ ਨਾਮ ਤੇ ਟਿਕਟੌਕ ਤੇ ਆਈਡੀ ਆ ਉਹਦੀ। ਜਦ ਮੈਂ ਉਹ ਖੋਲੀ ਤਾਂ ਉਹਦੇ ਵਿੱਚ ਕੋਈ ਐਸਾ ਵੀਡੀਓ ਨਹੀਂ ਸੀਗਾ ਜਿਹਦੇ ਵਿੱਚ ਗੁਰੂ ਸਾਹਿਬਾਨਾਂ ਨੂੰ, ਮਤਲਬ ਕਿ ਉਹ ਬੜੇ ਵੀਡੀਓ ਤੁਰੇ ਫਿਰਦੇ ਆ ਵੀ ਉਹ ਗਲਤ ਬੋਲ ਰਿਹਾ ਬੰਦਾ। ਤੇ ਜਦ ਮੈਂ ਉਹ ਵੀਡੀਓ ਖੋਲਿਆ, ਉਹਦੇ ਆਈਡੀ ਮੈਂ ਚੈੱਕ ਕੀਤੀ, ਖੋਲੀ, ਸਾਰੇ ਵੀਡੀਓ ਦੇਖੇ, ਉਹਦੇ 'ਚ ਮੈਨੂੰ ਕੋਈ ਵੀਡੀਓ ਨਹੀਂ ਮਿਲਿਆ। ਉਹਦੇ 'ਚ ਸਿਰਫ ਇੱਕੋ ਵੀਡੀਓ ਮਿਲਿਆ ਸੀਗਾ ਮੈਨੂੰ ਵੀ ਜਦੋਂ ਗੱਲ ਨਿਬੜ ਗਈ ਆ, ਹਨਾ, ਵੀ ਅਹ, ਤੁਸੀਂ ਫੇਰ ਵੀ ਨਹੀਂ ਹਟਦੇਗੇ, ਹਨਾ, ਵੀ ਫੇਰ ਵੀ ਆ ਕੇ ਤੁਸੀਂ ਪੋਸਟਾਂ ਕਰਦੇ ਆ, ਇਦਾਂ ਕਰਦੇ। ਉਹ ਮੁੰਡੇ ਦਾ ਕਹਿਣਾ ਆ। ਮੈਂ ਉਹ ਵੀਡੀਓ ਤੁਹਾਨੂੰ ਵਿਖਾ ਨਹੀਂ ਸਕਦਾਗਾ। ਮੈਂ ਵਿਖਾ ਕਿਉਂ ਨਹੀਂ ਸਕਦਾਗਾ? ਉਹਨੇ ਫੇਰ ਉੱਥੇ ਗਾਲਾਂ ਕੱਢੀਆਂ ਵੀ ਤੁਸੀਂ ਫੇਰ ਆ ਕੇ ਮਤਲਬ ਕਿ ਇਦਾਂ ਕਰਦੇ ਆ, ਹਨਾ, ਵੀ ਸਾਨੂੰ ਨਹੀਂ ਚਾਹੀਦਾ। ਮੈਂ ਵੀ ਇਸ ਗੱਲੋਂ ਸੌਰੀ ਆ ਵੀ ਅਹ, ਉਹਦੀ ਮੈਨੂੰ ਅਸਲ ਆਈਡੀ ਨਹੀਂ ਲੱਭੀ। ਆਈਡੀਆਂ ਬੜੀਆਂ ਲੱਭੀਆਂ ਉਹਦੀਆਂ, ਮਤਲਬ ਬੜੇ ਵੀਡੀਓ ਲੱਭੇ, ਲੇਕਿਨ ਜਦੋਂ ਮੈਨੂੰ ਪਤਾ ਲੱਗਾ ਨਾ ਵੀ ਮੇਨ ਆਈਡੀ ਉਹਦੀ ਆ ਆ ਟਿਕਟੌਕ ਤੇ, ਤਾਂ ਫਿਰ ਮੈਨੂੰ ਪਤਾ ਲੱਗਾ। ਜਿਹੜਾ ਵੀਡੀਓ ਤੁਸੀਂ ਵੇਖ ਰਹੇ ਆ, ਇਸ ਮੁੰਡੇ ਦੀ ਮੈਂ ਗੱਲ ਕਰ ਰਿਹਾ, ਇਸ ਤੇ ਕੋਈ ਵੀਡੀਓ ਹੈ ਨਹੀਂਗਾ, ਬੜੇ ਵੀਡੀਓ ਆ। ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿੰਦਾ ਵੀ ਕਿਸੇ ਕੋਲ ਵੀ ਹੈ, ਕਿਸੇ ਕੋਲੇ ਵੀ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਨੇ ਵੀ ਇਹ ਵੀਡੀਓ ਪਾਇਆ ਇਸ ਮੁੰਡੇ ਦਾ, ਤੇ ਉਹਨੂੰ ਡਿਲੀਟ ਕਰ ਦਿਓ, ਠੀਕ ਆ। ਬਾਕੀ ਮੈਂ ਕੋਸ਼ਿਸ਼ ਕਰੂੰਗਾ ਮੈਂ ਉਹਦੇ ਨਾਲ ਗੱਲ ਕਰਾਂ, ਠੀਕ ਆ, ਮੈਂ ਉਹਦੇ ਨਾਲ ਗੱਲ ਕਰੂੰਗਾ। ਤੇ ਮੈਂ ਕੋਸ਼ਿਸ਼ ਕੀਤੀ ਵੀ ਸੀਗੀ, ਹੁਣ ਬਿਜ਼ੀ ਇੰਨੇ ਹੋਈਦਾ, ਹੁਣ ਫ੍ਰੀ ਹੋਇਆ ਮੈਂ ਕੰਮ ਤੋਂ, ਤੇ ਮੈਂ ਇਹੀ ਗੱਲ ਕਹੂੰਗਾ। ਇੱਕ ਗੱਲ ਮੈਂ ਹੋਰ ਕਹੂੰਗਾ ਵੀ ਜੇ ਕਿਸੇ ਕੋਲੇ, ਕਿਸੇ ਦੇ ਪੇਜ ਤੇ, ਕਿਸੇ ਦੇ ਇੰਸਟਾਗ੍ਰਾਮ ਤੇ ਜਾਂ ਕਿਤੇ ਵੀ ਮੇਰਾ ਵੀਡੀਓ ਪਿਆ, ਤਾਂ ਉਹਦਾ ਮੈਂ ਵਸੂਲ ਨਹੀਂਗਾ। ਤੇ ਮੈਂ ਉਸ ਭੈਣ ਭਰਾ ਨੂੰ ਕਹਿੰਦਾ ਵੀ ਇਹਨੂੰ ਡਿਲੀਟ ਕਰ ਦਿਓ ਇਸ ਵੀਡੀਓ ਨੂੰ, ਕਿਉਂਕਿ ਜਦੋਂ ਕਈ ਵਾਰ ਪਤਾ ਨਹੀਂ ਹੁੰਦਾ ਨਾ ਬੰਦੇ ਨੂੰ, ਕਈ ਵਾਰ ਨਹੀਂ ਪਤਾ ਹੁੰਦਾ ਕਿਸੇ ਚੀਜ਼ ਦਾ ਵੀ ਓਰੀਜਨਲ ਚੀਜ਼ ਕੀ ਆ। ਲੇਕਿਨ ਉਹਦੇ ਓਰੀਜਨਲ ਜਦੋਂ ਮੈਂ ਆਈਡੀ ਤੇ ਗਿਆ ਤਾਂ ਕੋਈ ਵੀਡੀਓ ਮੈਨੂੰ ਇਹੋ ਜਿਹਾ ਨਹੀਂ ਮਿਲਿਆ। ਹੋਰ ਬੜੇ ਉਹਦੇ ਨਾਮ ਤੋਂ ਆਈਡੀਆਂ ਹੈਗੀਆਂ ਆ, ਤਾਂ ਮੈਨੂੰ ਲੱਗਦਾ ਆ ਵੀ ਜਿਹੜੀ ਆਈਡੀ ਜਿਹੜੀ ਤੁਸੀਂ ਆ ਦੇਖ ਰਹੇ ਆ, ਇਹਦੀ ਮੇਨ ਆਈਡੀ ਇਹੀ ਆ, ਨਹੀਂ ਤਾਂ ਬੰਦਾ ਇਸ ਤੇ ਵੀ ਵੀਡੀਓ ਪਾਉਂਦਾ ਉਹ। ਲੇਕਿਨ ਹੋਰ ਆਈਡੀਆਂ ਟਿਕਟੌਕ ਤੇ ਹੈਗੀਆਂ। ਟਿਕਟੌਕ ਤੇ ਜਿੰਨੇ ਵੀ ਭਰਾ ਮੇਰਾ ਕੋਈ ਵੀਡੀਓ ਵੇਖ ਰਿਹਾ ਆ, ਭੈਣ ਭਰਾ ਹਨਾ, ਕੋਈ ਬੱਚੇ ਵੀ ਹੈਗੇ ਆ ਹਨਾ, ਖੂਨ ਗਰਮ ਹੁੰਦਾ ਆ ਤੇ ਉਹ ਚੱਕ ਚੱਕ ਕੇ ਨਾ ਆਪਦੇ ਆਈਡੀ ਦੇ ਉੱਤੇ ਪਾਉਂਦੇ ਰਹਿੰਦੇ ਆ ਵੀ ਇਹਨਾਂ ਨੂੰ ਵਿਊ ਆਣਗੇ, ਇਦਾਂ ਹੋਊਗਾ, ਇਹ ਹੋਊਗਾ, ਤੇ ਇਹ ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂਗਾ। ਤੇ ਮੈਂ ਕਹਿੰਦਾ ਵੀ ਇਹਨਾਂ ਨੂੰ ਡਿਲੀਟ ਕਰ ਦਿਓ ਜਿਹਦੇ ਕੋਲੇ ਵੀ ਹੈਗਾ। ਫਿਰ ਉਹਨੇ ਇੱਕ ਵੀਡੀਓ ਦੇ ਵਿੱਚ ਕਿਹਾ, ਮੁੰਡੇ ਨੇ ਅਹ, ਨਾਮ ਲਿਆ ਕਿਸੇ ਦਾ ਭਰਾ ਦਾ, ਤੇ ਮੈਂ ਕੋਸ਼ਿਸ਼ ਕਰੂੰਗਾ ਮੈਂ ਗੱਲ ਕਰਾਂ ਉਹਦੇ ਨਾਲ, ਠੀਕ ਆ। ਤੇ ਐਡਾ ਉਹ ਮਤਲਬ ਕਿ ਕਿਸੇ ਦਾ ਉਹ ਨਹੀਂ ਹੁੰਦਾਗਾ ਦਿਮਾਗ ਖਰਾਬ, ਕਿਸੇ ਦੇ ਧਰਮ ਬਾਰੇ ਬੋਲੇ, ਕਿਤੋਂ ਨਾ ਕਿਤੋਂ ਤਾਂ ਗੱਲ ਇਹ ਸਟਾਰਟ ਹੋਈ ਆ, ਹਨਾ। ਤੇ ਹੁਣ ਮੈਂ ਚਾਹੁੰਦਾ ਕਿ ਜਿੰਨੇ ਵੀ ਵੀਡੀਓ ਹੈਗੇ ਇਦਾਂ ਦੇ, ਕਿਤੇ ਵੀ ਤੁਹਾਨੂੰ ਵੀਡੀਓ ਮਿਲਦਾ ਤਾਂ ਅਗਲੇ ਨੂੰ ਰਿਪੋਰਟ ਮਾਰੋ, ਠੀਕ ਆ, ਵੀ ਇਹ ਵੀਡੀਓ ਭਾਈ ਡਿਲੀਟ ਕਰੋ, ਅਗਲੇ ਨੂੰ ਮੈਸੇਜ ਕਰੋ ਕਿ ਡਿਲੀਟ ਕਰੋ।
ਇਸ ਜਿਹੜੇ ਵੀਡੀਓ ਚੱਲ ਰਹੇ ਆ ਇਹਨਾਂ ਨੂੰ ਡਿਲੀਟ ਕਰੋ, ਕਿਉਂਕਿ ਉਹਦੀ ਆਪ ਦੀ ਮੇਨ ਆਈਡੀ ਤੇ ਤਾਂ ਹੈ ਨਹੀਂ। ਤੇ ਔਰ ਮੈਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹਦੇ ਜਿਹਦੇ ਕੋਲ ਉਹਦੇ ਵੀਡੀਓ ਹੈਗੇ ਆ, ਜਾਂ ਉਹ ਇੱਕ ਸਰਦਾਰ ਆ ਪਤਲਾ ਜਿਹਾ ਆ, ਉਹਨੇ ਵੀ ਉਹ ਚੀਜ਼ਾਂ ਬੋਲੀਆਂ, ਤੇ ਇਦਾਂ ਨਾ ਬੋਲਿਆ ਕਰੋ, ਨਾ ਬੋਲਿਆ ਕਰੋ, ਇਹਨਾਂ ਇਹ ਚੀਜ਼ਾਂ ਨਾ ਬੋਲਿਆ ਕਰੋ। ਦੇਖੋ, ਜਦੋਂ ਜੰਗ ਹੁੰਦੇ ਆ, ਲੜਾਈਆਂ ਹੁੰਦੀਆਂ, ਝਗੜੇ ਹੁੰਦੇ ਆ, ਜਾਂ ਪਹਿਲਾਂ ਹੋਏ ਸੀ ਜਾਂ ਹੁਣ ਹੋ ਰਹੇ ਆ, ਇਹਦਾ ਮਤਲਬ ਇਹ ਨਹੀਂ ਵੀ ਮੈਂ ਕਿਸੇ ਮੁਸਲਮਾਨ ਭਰਾ ਨਾਲ ਲੜ ਪਿਆ ਤੇ ਮੈਂ ਹੀ ਕੁੱਟਿਆ ਉਹਨੂੰ ਤੇ ਉਹਨੇ ਮੈਨੂੰ ਕੁੱਟਿਆ ਹੀ ਨਹੀਂ। ਵੱਜਦੀਆਂ ਸਾਰਿਆਂ ਦੀ ਹੁੰਦੀਆਂ ਆ। ਸਾਡਾ ਹੱਕ ਇਹ ਹੁੰਦਾ ਆ ਵੀ ਅਸੀਂ ਆਪਣੇ ਆਪ ਨੂੰ ਵੱਡਾ ਵਿਖਾਉਣਾ। ਵੱਜਦੀਆਂ ਸਾਰਿਆਂ ਦੀ ਹੁੰਦੀਆਂ ਆ, ਠੀਕ ਆ। ਤੇ ਕੁਰਬਾਨੀਆਂ ਸਾਰੇ ਧਰਮਾਂ 'ਚ ਹੋਈਆਂ ਆ। ਸਾਡਾ ਹੁਣ ਇਹ ਨਹੀਂ ਹੱਕ ਬਣਦਾ ਗਾ ਕਿ ਅਸੀਂ, ਹਾਂ ਇੱਕ ਬੰਦਾ ਮੰਨ ਗਿਆ ਹਨਾ, ਵੀ ਜਿੱਦਾਂ ਮੈਂ ਭਰਾਵਾਂ ਨੂੰ ਪਹਿਲਾਂ ਮੈਂ ਇੱਕ ਵੀਡੀਓ ਪਾਇਆ ਸੀ ਜਿਹੜਾ, ਮੈਂ ਫੇਰ ਕਹਿੰਦਾ ਵੀ ਮੈਂ ਫੇਰ ਉਸ ਚੀਜ਼ ਦੀ ਗਲਤੀ ਮੰਨਦਾ ਆ ਵੀ ਮੈਂ ਮੈਨੂੰ ਗੁੱਸਾ ਹੀ ਇੰਨਾ ਆਇਆ ਸੀਗਾ ਨਾ ਵੀ ਅੱਜ ਇਸ ਮੁੰਡੇ ਦੀ ਮੈਂ ਹੁਣ ਵੀਡੀਓ ਮਤਲਬ ਤੁਹਾਨੂੰ ਦਿਖਾ ਰਿਹਾ ਹਨਾ, ਵੀ ਮੈਨੂੰ ਇੱਥੇ ਗੁੱਸਾ ਹੀ ਇੰਨਾ ਆਇਆ ਸੀਗਾ ਵੀ ਤੁਸੀਂ ਇਸ ਇਦਾਂ ਦੀ ਚੀਜ਼ ਤੇ ਨਹੀਂ ਬੋਲਦੇਗੇ ਹਨਾ। ਤੇ ਲੇਕਿਨ ਉਹਦੀ ਜਦੋਂ ਮੈਂ ਆਈਡੀ ਫੋਲੀ, ਅੱਜ ਖੁਦ ਉਹਦੀ ਆਈਡੀ ਮਿਲੀ ਆ ਮੈਨੂੰ, ਤਾਂ ਮੈਨੂੰ ਖੁਦ ਨੂੰ ਇਹ ਚੀਜ਼ ਫੀਲ ਹੋਈ ਆ ਕਿ ਮੈਂ ਮਤਲਬ ਨਾ ਗਲਤ ਕਰ ਗਿਆ ਇੱਥੇ, ਮੈਨੂੰ ਇਹ ਵੀਡੀਓ ਇਦਾਂ ਬਣਾਉਣਾ ਹੀ ਨਹੀਂ ਸੀ ਚਾਹੀਦਾ, ਕਰਨਾ ਨਹੀਂ ਸੀ ਚਾਹੀਦਾਗਾ। ਲੇਕਿਨ ਮੈਂ ਆਪਦੇ YouTube channel ਤੋਂ ਇਹ ਵੀਡੀਓ ਡਿਲੀਟ ਕਰਤਾ। ਜਿਸ ਭਰਾ ਕੋਲੇ ਮੇਰਾ ਵੀਡੀਓ ਹੈ ਉਹ ਡਿਲੀਟ ਕਰ ਦਿਓ, ਤੇ ਨਹੀਂ ਤਾਂ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਭਰਾਵੋ, ਮੇਰੀ ਨਹੀਂਗੀ, ਕਿਉਂਕਿ ਮੈਂ ਆਪਦੇ ਅਕਾਊਂਟ ਤੋਂ ਉਸ ਨੂੰ ਡਿਲੀਟ ਕਰ ਚੁੱਕਾ ਮੈਂ ਉਸ ਵੀਡੀਓ ਨੂੰ, ਠੀਕ ਆ। ਔਰ ਮੈਂ ਉਸ 'ਚ ਕੁਛ ਗੱਲਾਂ ਇਦਾਂ ਦੀਆਂ ਬੋਲਿਆ ਆ, ਠੀਕ ਆ, ਜਿਸ ਨਾਲ ਉਸ ਮੁੰਡੇ ਤੇ ਘੱਟ ਗੁੱਸਾ ਆਇਆ ਭੈਣਾਂ ਭਰਾਵਾਂ ਨੂੰ, ਮੇਰੇ ਤੇ ਜ਼ਿਆਦਾ ਗੁੱਸਾ ਆਇਆ ਆ, ਠੀਕ ਆ। ਕੁਛ ਗੱਲਾਂ ਇਦਾਂ ਮਤਲਬ ਗੁੱਸਾ ਹੀ ਮੈਨੂੰ ਇੰਨਾ ਆਇਆ ਸੀਗਾ। ਤੇ ਹੁਣ ਮੇਰੀ ਇੱਕੋ ਹੀ ਰਿਕੁਐਸਟ ਆ ਵੀ ਜਿਸ ਕੋਲੇ ਵੀ ਉਹ ਵੀਡੀਓ ਆਉਂਦਾ ਤੇ ਉਹਨੂੰ ਡਿਲੀਟ ਕਰ ਦਿਓ। ਜੇ ਕਿਸੇ ਨੇ ਆਪਦੇ ਸੋਸ਼ਲ ਮੀਡੀਆ ਤੇ ਪਾਇਆ ਤਾਂ ਉਹਨੂੰ ਡਿਲੀਟ ਕਰੋ। ਇਹਦੇ 'ਚ ਹੁਣ ਗੱਲ ਕੀ ਆ, ਬੇਇੱਜ਼ਤੀ ਆਪਣੀ ਆ, ਉਹ ਮੁੰਡੇ ਦੀ ਨਹੀਂ ਅਸੀਂ ਕਰ ਰਹੇਗੇ, ਅਸੀਂ ਖੁਦ ਦੀ ਬੇਇੱਜ਼ਤੀ ਹੁਣ ਖੁਦ ਹੀ ਕਰ ਰਹੇ ਆ। ਤਾਂ ਮੈਨੂੰ ਮੈਂ ਤੁਹਾਨੂੰ ਸਹੀ ਦੱਸਾਂ, ਮੈਨੂੰ ਇਸ ਗੱਲ ਦੀ ਨਾ ਬੜੀ ਸ਼ਰਮ, ਜਿਵੇਂ ਕਹਿੰਦੇ ਹੁੰਦੇ ਆ ਵੀ ਮਤਲਬ ਸ਼ਰਮ ਆ ਰਹੀ ਹੈ ਕਿ ਮੈਂ ਮੈਨੂੰ ਮੇਨ ਆਈਡੀ ਉਹਦੀ ਨਹੀਂ ਮਿਲੀ, ਮੈਂ ਕਿਸੇ ਹੋਰ ਆਈਡੀ ਤੋਂ ਚੱਕ ਕੇ ਉਹ ਵੀਡੀਓ ਤੁਹਾਨੂੰ ਦਿਖਾ ਦਿੱਤਾ। ਇਹਦੇ ਪਾਸੇ ਵੀਡੀਓ ਫਿਰ ਬਹੁਤ ਵੱਡੇ ਹੋ ਜਾਂਦੇ। ਮੇਰੀ ਇੰਨੀ ਗੱਲ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ, ਇਹ ਹਰੇਕ ਬੰਦੇ ਤੱਕ ਵੀਡੀਓ ਜਾਵੇ, ਹਰੇਕ ਭਰਾ ਤੱਕ ਜਾਵੇ, ਮੁਸਲਮਾਨ ਭਰਾ ਆ, ਸਿੱਖ ਭਰਾ ਆ, ਹਨਾ, ਇਹਨਾਂ ਦਾ ਹੀ ਆਪਸ ਵਿੱਚ tiktok ਤੇ ਮਸਲਾ ਬਣਿਆ ਸੀਗਾ, ਤੇ ਇਹ ਮਸਲਾ ਬਦਲਣਾ ਨਹੀਂ ਚਾਹੀਦਾਗਾ। ਤੇ ਜੇ ਮੇਰੀ ਗੱਲ ਸਮਝ ਆ ਗਈ ਹੋਵੇ ਸਾਰੇ ਭਰਾਵਾਂ ਦੇ, ਹਨਾ, ਤੇ ਮੈਂ ਤਾਂ ਇਸ ਚੀਜ਼ ਨੂੰ ਮੰਨ ਗਿਆ ਪਹਿਲਾਂ ਹੀ ਵੀ ਮੈਂ ਉਸ 'ਚ ਥੋੜ੍ਹੀ ਜਿਹੀ ਗਲਤੀ ਕਰ ਗਿਆ, ਹਨਾ, ਕਿਉਂਕਿ ਮੈਨੂੰ ਵੀਡੀਓ ਇਸ ਤਰੀਕੇ ਨਾਲ ਮਿਲੀ ਤੇ ਬਸ ਮੈਨੂੰ ਗੁੱਸਾ ਆ ਗਿਆ ਵੀ ਸਾਡੇ ਭਰਾ ਇੱਦਾਂ ਦੀਆਂ ਗੱਲਾਂ ਤੇ ਤਾਂ ਬੋਲਦੇ ਨਹੀਂਗੇ, ਹਨਾ, ਵੀ ਹੋਰ ਭਾਵੇਂ ਹਨਾ ਪਤਾ ਨਹੀਂ ਮਤਲਬ ਕਿ ਮੈਂ ਬੋਲਿਆ ਮੈਂ ਬੋਲਿਆ ਸਹੀ ਮੈਂ ਬੋਲਿਆ, ਠੀਕ ਆ, ਉਸ ਦੀ ਮੈਂ ਗਲਤੀ ਮੰਨਦਾ ਇਸ ਚੀਜ਼ ਨੂੰ। ਲੇਕਿਨ ਹੁਣ ਇਹ ਵੀ ਗਲਤੀ ਮੰਨਦਾ ਵੀ ਮੇਰੇ ਤੋਂ ਇਹ ਗਲਤੀ ਹੋਈ ਆ ਵੀ ਮੈਂ ਮੇਨ ਆਈਡੀ ਮੈਨੂੰ ਉਹਦੀ ਲੱਭੀ ਨਹੀਂ ਸੀਗੀ, ਠੀਕ ਆ। ਤੇ ਬਸ ਇੰਨੀਆਂ ਗੱਲਾਂ ਆ, ਹੋਰ ਮੈਂ ਕੀ ਬੋਲਾਂ ਹੁਣ। ਮੈਂ ਏਸੀ ਬੰਦ ਕੀਤਾ ਹੋਇਆ ਆ ਤੇ ਹੁਣ ਪਸੀਨਾ ਵੀ ਆਉਣ ਲੱਗ ਪਿਆ ਆ।
ਗੱਡੀ ਦੇ ਵਿੱਚ। ਤੇ ਹੁਣ ਗੱਲ ਕਰੀਏ, ਟਾਈਮ ਹੀ ਨਹੀਂ ਹੁੰਦਾ ਮੇਰੇ ਕੋਲ, ਤਾਂ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਵੀਡੀਓ ਬਣਾਉਣੇ। ਕਈ ਭਰਾ ਕਹਿ ਦਿੰਦੇ ਆ ਤੂੰ ਵਿਊ ਕਰਕੇ, ਹਨਾ, ਵਿਊ ਕਰਕੇ ਨਹੀਂ, ਵਿਊ ਕਰਕੇ ਨਹੀਂ, ਇੱਦਾਂ ਨਹੀਂ ਹੁੰਦਾ ਗਾ। ਸੋਹਣਾ ਮੇਰਾ ਗੁਜ਼ਾਰਾ ਚੱਲੀ ਜਾਂਦਾ ਆ ਤੇ ਮੈਂ ਅਰਬ ਕੰਟਰੀ 'ਚ ਹੀ ਰਹਿੰਦਾ, ਮੈਂ ਅਰਬ ਕੰਟਰੀ 'ਚ ਰਹਿੰਦਾ ਆ ਤੇ ਮੈਂ ਕਿਸੇ ਧਰਮ ਨੂੰ ਗਲਤ ਨਹੀਂ ਕਹਿੰਦਾ ਗਾ, ਠੀਕ ਆ। ਕਹਿੰਦੇ ਵੀ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ, ਠੀਕ ਹੈ ਜੀ। ਤੇ ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਤੁਸੀਂ ਮਾਨ ਸਾਹਿਬ ਦਾ ਇਹ ਸੌਂਗ ਸੁਣਿਆ ਹੋਣਾ ਸ਼ਾਇਦ। ਤੇ ਮੈਂ ਤਾਂ ਕਹਿੰਦਾ ਹਰ ਕੋਈ ਹੱਸੇ ਬਸੇ ਖੁਸ਼ ਰਵੇ, ਹਨਾ, ਪਰ ਕਈ ਵਾਰ ਬੰਦੇ ਨੂੰ ਗੁੱਸਾ ਆ ਜਾਂਦਾ, ਹਨਾ, ਤੇ ਜੇ ਗੁੱਸਾ ਆ ਵੀ ਗਿਆ ਆ ਤਾਂ ਫਿਰ ਮਾਫ ਕਰਨਾ ਤੁਹਾਡਾ ਹੀ ਬਣਦਾ ਆ, ਹਨਾ। ਤੇ ਮੈਂ ਉਹ ਵੀਡੀਓ ਡਿਲੀਟ ਕਰ ਦਿੱਤਾ। ਜਿਸ ਬੰਦੇ ਕੋਲ ਵੀ ਮੇਰਾ ਵੀਡੀਓ ਹੈ ਉਸ ਨੂੰ ਡਿਲੀਟ ਕਰ ਦਿਓ ਆਪਣੇ ਅਕਾਊਂਟ ਦੇ ਉੱਤੋਂ, ਠੀਕ ਆ। ਨਹੀਂ ਉਹਦੇ ਵਸੂਲ ਤੁਸੀਂ ਹੋ, ਮੈਂ ਨਹੀਂ ਗਾ। ਤੇ ਮੈਂ ਆਪਦੇ ਅਕਾਊਂਟ ਦੇ ਉੱਤੇ ਯੂਟਿਊਬ ਚੈਨਲ ਹੀ ਚਲਾਉਣਾ ਆ, ਮੈਂ ਫੇਸਬੁੱਕ ਜਾਂ ਉੱਤੇ ਨਹੀਂ ਮੈਂ ਜ਼ਿਆਦਾ ਇੰਨਾ ਐਕਟਿਵ ਰਹਿੰਦਾ ਗਾ। ਤੇ ਲੇਕਿਨ ਮੈਂ ਉਹ ਮੁੰਡੇ ਨਾਲ ਗੱਲ ਕਰਕੇ ਫਿਰ ਜ਼ਰੂਰ ਤੁਹਾਨੂੰ ਦੱਸੂਗਾ। ਇਹ ਮੁੰਡੇ ਦੀ ਜਿਹੜੀ ਵੀਡੀਓ ਮੈਂ ਵਿਖਾ ਰਿਹਾ ਤੁਹਾਨੂੰ, ਠੀਕ ਆ। ਅਗਰ ਕਿਸੇ ਕੋਲੇ ਮੇਰੀ ਵੀਡੀਓ ਹੈ, ਕਿਸੇ ਭਰਾ ਕੋਲੇ, ਤਾਂ ਉਹਨੂੰ ਡਿਲੀਟ ਕਰ ਦਿਓ, ਤੇ ਨਹੀਂ ਉਹਦੇ ਜਵਾਬ ਦੇ ਫਿਰ ਤੁਸੀਂ ਆ, ਮੈਂ ਨਹੀਂ ਗਾ, ਠੀਕ ਆ। ਮੈਂ ਆਪਦੀ ਜਿਹੜੀ ਮਿਸਟੇਕ ਹੋਈ ਆ, ਮੈਂ ਉਹਦੀ ਗਲਤੀ ਵੀ ਮੰਨ ਚੁੱਕਾ ਆ, ਪਹਿਲਾਂ ਵੀ ਦੋ ਵੀਡੀਓ ਕਰ ਚੁੱਕਾ ਆ, ਠੀਕ ਆ। ਮੈਂ ਕਈ ਵਾਰ ਇਹ ਕਹਿੰਦਾ ਹੁੰਦਾ ਗੱਲ ਵੀ ਬੰਦੇ ਦੀ ਨਾ ਉਮਰ ਮੈਟਰ ਨਹੀਂ ਕਰਦੀ ਵੀ ਇਹ ਬਹੁਤ ਸਿਆਣਾ ਹੈ। ਗਲਤੀ ਹੋ ਜਾਂਦੀ ਹੈ, ਕਿਸੇ ਤੋਂ ਵੀ ਹੋ ਜਾਂਦੀ ਹੈ ਗਲਤੀ, ਮੇਰੇ ਤੋਂ ਵੀ ਹੋਈ ਹੈ, ਹਨਾ। ਤੇ ਗਲਤੀ ਕਿਸੇ ਤੋਂ ਵੀ ਹੋ ਜਾਂਦੀ ਹੈ, ਔਰ ਗਲਤੀ ਨੂੰ ਮੰਨਣਾ ਔਰ ਗਲਤੀ ਨੂੰ ਸੁਧਾਰ ਲੈਣਾ, ਠੀਕ ਹੈ ਜੀ। ਗਲਤੀ ਨੂੰ ਮੰਨ ਲੈਣਾ ਤੇ ਗਲਤੀ ਨੂੰ ਸੁਧਾਰ ਲੈਣਾ ਬਹੁਤ ਵੱਡੀ ਗੱਲ ਹੁੰਦੀ ਹੈ। ਕਦੇ ਵੀ ਸਾਡੇ ਤੋਂ ਗਲਤੀ ਹੋ ਜਾਂਦੀ ਹੈ ਨਾ, ਤਾਂ ਉਹ 'ਚ ਸਫਾਈਆਂ ਨਹੀਂ ਦੇਣੀਆਂ, ਇੱਦਾਂ ਉੱਦਾਂ ਇਹ ਆ ਉਹ ਆ। ਜੇ ਗਲਤੀ ਹੋ ਗਈ ਆ ਤਾਂ ਉਹਨੂੰ ਮੰਨ ਲਓ, ਹਨਾ। ਗਲਤੀ ਮੰਨਣ ਦੇ ਨਾਲ ਆਪਾਂ ਕੋਈ ਐ ਨਹੀਂ ਵੀ ਛੋਟੇ ਹੋ ਜਾਂਦੇ ਆ, ਹਨਾ, ਇੱਦਾਂ ਨਹੀਂ ਹੁੰਦਾ ਗਾ। ਮੈਂ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਕਿਹਾ ਆ ਵੀ ਗਲਤੀ ਮੰਨਣ ਨਾਲ ਕੋਈ ਛੋਟਾ ਨਹੀਂ ਹੁੰਦਾ ਗਾ, ਠੀਕ ਆ, ਓਡਾ ਹੀ ਰਹਿੰਦਾ ਆ, ਠੀਕ ਆ। ਹੋ ਸਕਦਾ ਕਈ ਭਰਾਵਾਂ ਦੇ ਮੇਰੀ ਗੱਲ ਸਮਝ ਦੇ ਵਿੱਚ ਆ ਗਈ ਹੋਵੇ ਕਿ ਹੁਣ ਉਹ ਵੀਡੀਓ ਜੇ ਆਪਾਂ ਇੱਦਾਂ ਕਰਦੇ ਆ ਨਾ, ਆਪਾਂ ਜੇ ਗਾਂਹ ਦੀ ਗਾਂਹ ਗਾਂਹ ਦੀ ਗਾਂਹ, ਹਾਂਜੀ ਸੈਂਡ ਕਰੋ ਜੀ, ਇੱਥੇ ਬੋਲੋ ਜੀ, ਜਦੋਂ ਬੰਦਾ ਖੁਦ ਕਹਿ ਗਿਆ ਹਨਾ, ਉਹਨਾਂ ਦੀ ਕੋਈ ਮੀਟਿੰਗ ਸ਼ੀਟਿੰਗ ਵੀ ਹੋਈ ਸੀ, ਮੈਂ ਕੋਸ਼ਿਸ਼ ਕਰੂੰਗਾ ਉਹਦੇ ਨਾਲ ਗੱਲ ਕਰਨ ਦੀ ਵੀ ਕਿ ਮੈਨੂੰ ਉਹ ਵੀਡੀਓ ਸੈਂਡ ਕਰ ਜਿਹੜੀ ਤੁਹਾਡੀ ਮੀਟਿੰਗ ਹੋਈ ਸੀ, ਗੱਲ ਜਿਹੜੀ ਨਿਬੜੀ ਸੀਗੀ ਤੁਹਾਡੀ, ਵੀ ਇਸ ਨੂੰ ਗੱਲ ਨੂੰ ਆਪਾਂ ਪਬਲਿਕ ਕਰੀਏ। ਪੰਜਾਬ 'ਚ, ਇੰਡੀਆ ਦੇ ਵਿੱਚ ਲੋਕਾਂ ਨੂੰ ਨਹੀਂ ਪਤਾ ਗਾ, ਉਹਨਾਂ ਕੋਲ ਉਹ ਵੀਡੀਓ ਤੁਰੀਆਂ ਫਿਰਦੀਆਂ ਆ, ਹਨਾ, ਕਿਉਂਕਿ ਪੰਜਾਬ ਆਪਣੇ ਟਿਕਟੋਕ ਚੱਲਦਾ ਨੀਗਾ। ਕਈ ਭਰਾ ਚੱਲਦੇ ਆ ਮਤਲਬ ਜੁਗਾੜ ਲਾ ਕੇ, ਕੋਈ ਪਤਾ ਨਹੀਂ ਕਿਹੜਾ ਜੁਗਾੜ ਲਾਉਂਦੇ, ਉਹ ਚਲਾਉਂਦੇ ਆ, ਹਨਾ। ਤੇ ਜਾਂ ਜਿੱਦਾਂ ਹੁਣ ਮੇਰੇ ਵਰਗੇ ਭਰਾ ਮਤਲਬ ਵੀ ਹੋਰ ਭਰਾ ਬੈਠੇ ਆ ਵਿਦੇਸ਼ਾਂ ਦੇ ਵਿੱਚ, ਉਹ ਆਪਦਾ ਵੀਡੀਓ ਉਹਨੂੰ ਸੈਂਡ ਕਰ ਦਿੰਦੇ, ਲੈ ਇਹਨੂੰ ਅਪਲੋਡ ਕਰ ਦੇ, ਠੀਕ ਆ, ਇੱਦਾਂ ਵੀ ਚੱਲਦੇ ਆ। ਤੇ ਉਹ ਟਿਕਟੋਕ ਦਾ ਹੁਣ ਆਪਣੇ ਇੰਡੀਆ 'ਚ ਤਾਂ ਬੈਨ ਆ, ਪਤਾ ਨਹੀਂ ਲੱਗਦਾ ਗਾ, ਹਨਾ। ਉਹ I D TikTok 'ਤੇ ਆ, ਠੀਕ ਹੈ ਜੀ, ਬਸ ਇੰਨੀਆਂ ਕੁ ਬੇਨਤੀਆਂ ਆ, ਬੇਨਤੀਆਂ ਨੂੰ ਮਨਜ਼ੂਰ ਕਰ ਲੈਣਾ। ਉਹ ਵੀਡੀਓ ਨੂੰ ਮੈਂ ਵਾਰ-ਵਾਰ ਕਹਿ ਰਿਹਾ, ਉਹਦੇ ਵਸੂਲ ਫਿਰ ਤੁਸੀਂ ਹੋ, ਮੈਂ ਨਹੀਂਗਾ, ਜੇ ਤੁਸੀਂ ਉਹਨੂੰ ਡਿਲੀਟ ਨਹੀਂ ਕਰਦੇਗੇ, ਕਿਉਂਕਿ ਉਹ ਮੇਰੇ ਤੋਂ ਮਿਸਟੇਕ ਹੋਈ ਆ। ਠੀਕ ਆ, ਮੈਂ ਉਹਦੇ ਵਾਸਤੇ ਬੋਲਿਆ, ਮੁੰਡੇ ਵਾਸਤੇ ਜਾਂ ਕੁਝ ਵੀ ਬੋਲਿਆ, ਉਹ ਮੇਰੀ ਗਲਤੀ ਹੋਈ ਆ। ਮੈਂ ਵਾਰ-ਵਾਰ ਇਸ ਗੱਲ ਨੂੰ ਕਹਿ ਰਿਹਾ, ਉਹਨੂੰ ਡਿਲੀਟ ਕਰ ਦਿਓ, ਨਹੀਂ ਮੈਂ ਉਹਦਾ ਕੋਈ ਜਵਾਬ ਨਹੀਂ ਦੇਣਾਗਾ। ਫਿਰ ਜਵਾਬ ਜਿਹਦੇ ਕੋਲੇ ਹੈਗੀ ਆ ਵੀਡੀਓ, ਜਵਾਬ ਉਸੇ ਬੰਦੇ ਨੇ ਦੇਣਾ ਆ, ਕਿਉਂਕਿ ਮੈਂ ਆਪਦੇ ਅਕਾਊਂਟ 'ਚੋਂ ਉਹਨੂੰ ਡਿਲੀਟ ਕਰ ਚੁੱਕਾ ਆ, ਕਿਉਂਕਿ ਮੈਨੂੰ ਇਹ ਚੀਜ਼ ਫੀਲ ਹੋਈ ਆ। ਔਰ ਅੱਜ ਜਿਹੜੀ ਚੀਜ਼ ਆ ਮੈਂ ਤੁਹਾਨੂੰ ਵਿਖਾ ਰਿਹਾ ਆ, ਇਹਦੇ ਬਾਰੇ ਆਪਾਂ ਮੁੰਡੇ ਨਾਲ ਗੱਲ ਕਰਾਂਗੇ, ਜੇ ਗੱਲ ਸੁਣੂਗਾ ਤਾਂ ਉਹ ਠੀਕ ਆ, ਸੁਣੂਗਾ, ਐਸੀ ਕਿਹੜੀ ਗੱਲ ਆ। ਤੇ ਬਸ ਇੰਨੀਆਂ ਕੁ ਬੇਨਤੀਆਂ ਆ। ਜਿਉਂਦੇ ਰਹੋ, ਖੁਸ਼ ਰਹੋ।